ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤੇ ਰਾਜੇ, ਸਭ ਤੋਂ ਪਹਿਲਾਂ ਤਾਂ ਤੁਹਾਡਾ thank you ਕਿ ਤੁਸੀਂ ਬਹੁਤ ਵਧੀਆ ਫੀਡਬੈਕ ਦੇ ਰਹੇ ਹੋ। ਹਰੇਕ ਵੀਡੀਓ ਦੇ ਵਿੱਚ ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਦਾ ਤੇ ਹੋਰ ਜਿਹੜਾ ਹੈਗਾ ਕੌਨਫੀਡੈਂਸ ਆਉਂਦਾ ਹੈਗਾ ਵਧੀਆ ਕੰਟੈਂਟ ਨੂੰ ਤਿਆਰ ਕਰਨ ਦਾ। ਤਾਂ ਤੁਹਾਡਾ ਬਹੁਤ ਬਹੁਤ thank you. ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ, ਆਪਾਂ ਦੋ ਸਬਜੈਕਟ ਆ ਜਿਹੜੇ ਕਵਰ ਕਰ ਰਹੇ ਹਾਂ। ਹੁਣ ਆਪਣੀ ਜਿਹੜੀ ਹੈਗੀ ਹੈ ਪੋਲਿਟੀ ਦੀ ਕਲਾਸ ਹੈ ਰਾਜੇ। ਪੋਲਿਟੀ ਦੇ ਵਿੱਚ ਆਪਾਂ ਸਟੇਟ ਗਵਰਨਮੈਂਟ ਵਾਲਾ ਜਿਹੜਾ ਟੌਪਿਕ ਆਪਣਾ ਉਹ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚੋਂ ਆਪਾਂ ਗਵਰਨਰ ਵਾਲਾ ਤੇ ਐਡਵੋਕੇਟ ਜਨਰਲ ਜਿਹੜਾ ਉਹ ਟੌਪਿਕ ਕਰ ਚੁੱਕੇ ਹਾਂ। ਅੱਜ ਆਪਾਂ ਜਿਹੜਾ ਹੈਗਾ State Legislature, ਯਾਨੀ ਕਿ Vidhan Mandal ਹੈ ਜਿਹੜਾ, ਉਹਦੇ ਬਾਰੇ ਚਰਚਾ ਕਰਾਂਗੇ। ਤਾਂ ਸਾਰੀ ਕਲਾਸ ਰਾਜੇ ਧਿਆਨ ਨਾਲ ਦੇਖਿਓ, ਕਿਉਂਕਿ ਇਹਦੇ ਚੋਂ ਕੁਐਸਚਨ ਕਾਫੀ ਬਣਦੇ ਹੁੰਦੇ ਆ। ਜਿਹੜਾ ਸਟੇਟ ਲੈਵਲ ਤੇ ਟੌਪਿਕ ਹੁੰਦਾ ਨਾ, ਉਹਦੇ ਚੋਂ ਕੁਐਸਚਨ ਕਾਫੀ ਬਣਦੇ ਹੁੰਦੇ ਆ। ਪਹਿਲਾਂ ਮੈਨੂੰ ਸੀ ਕਿ ਮੈਂ ਸਾਰਾ ਕਵਰ ਕਰਾ ਦੂੰਗੀ, ਵਿਧਾਨ ਸਭਾ ਤੇ Vidhan Mandal ਦੋਨੋਂ, ਇਹਦੇ ਵਿੱਚ ਵਿਧਾਨ ਸਭਾ ਵੀ ਤੇ vidhan parishad ਵੀ, ਬਟ ਫਿਰ ਉਹ ਤੁਸੀਂ ਕਨਫਿਊਜ਼ ਹੋ ਜਾਣਾ ਸੀ। ਇਸੇ ਕਰਕੇ ਅੱਜ ਆਪਾਂ ਜਿਹੜਾ ਹੈਗਾ ਇਹਦਾ vidhan parishad ਵਾਲਾ ਟੌਪਿਕ ਕਰਾਂਗੇ, ਵਿਧਾਨ ਸਭਾ ਵਾਲਾ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਕਰਾਂਗੇ, ਠੀਕ ਆ? ਫਿਰ ਮੈਂ ਤੁਹਾਨੂੰ ਇਹਦਾ ਤੁਲਨਾਤਮਕ ਅਧਿਐਨ ਜਿਵੇਂ ਆਪਾਂ ਲੋਕ ਸਭਾ ਤੇ ਰਾਜ ਸਭਾ ਦਾ ਕੀਤਾ ਸੀ, ਉਸ ਤਰ੍ਹਾਂ ਵੀ ਕਰਾ ਦੂੰ, ਤਾਂ ਜੋ ਜਿਹੜੇ ਤੁਹਾਡੇ ਸਾਰੇ ਡਾਊਟਸ ਆ ਉਹ ਬਿਲਕੁਲ ਕਲੀਅਰ ਹੋ ਜਾਣ। ਓਕੇ, ਤਾਂ ਸ਼ੁਰੂ ਕਰਦੇ ਹਾਂ ਬਈ ਆਪਾਂ ਆਪਣੀ ਕਲਾਸ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਕਿ ਸਾਰੇ ਜਾਣੇ ਕਲਾਸ ਨੂੰ ਲਾਈਕ ਕਰ ਦਿਆ ਕਰੋ, ਲਿੰਕ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਤੇ ਜੇ ਕਲਾਸ ਵਧੀਆ ਲੱਗਦੀ ਹੁੰਦੀ ਹੈ ਬਈ, ਤਾਂ ਕਲਾਸ ਨੂੰ ਲਾਈਕ ਕਰਨ ਤੋਂ ਬਾਅਦ ਇੱਕ ਛੋਟੀ ਜਿਹੀ ਫੀਡਬੈਕ ਜ਼ਰੂਰ ਦੇ ਦਿਆ ਕਰੋ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਰਾਜੇ, ਆਪਾਂ ਸ਼ੁਰੂ ਕਰਾਂਗੇ Vidhan Mandal. ਜਿਵੇਂ ਆਪਣਾ ਸੈਂਟਰ ਦੇ ਵਿੱਚ ਰਾਜੇ ਹੈਗਾ, ਜਿਵੇਂ ਹੁੰਦੀ ਹੈਗੀ ਸੰਸਦ ਹੁੰਦੀ ਆ, ਪਾਰਲੀਮੈਂਟ ਹੁੰਦੀ ਆ, ਉਹਦੇ ਆਪਾਂ ਦੇਖਿਆ ਸੀਗਾ ਕਿ ਤਿੰਨ ਆਰਗਨ ਹੁੰਦੇ ਹੈਗੇ ਆ। ਰਾਸ਼ਟਰਪਤੀ ਹੁੰਦਾ, ਫਿਰ ਦੋ ਸਦਨ ਹੁੰਦੇ ਆ, ਆਰਗਨ ਤਿੰਨ ਹੁੰਦੇ ਆ ਰਾਜੇ, ਲੋਕ ਸਭਾ ਤੇ ਰਾਜ ਸਭਾ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜੇ ਮੰਨ ਲਓ ਤੁਹਾਡੇ ਤੋਂ ਆਰਗਨ ਪੁੱਛਿਆ ਤਾਂ ਇਹ ਤਿੰਨੋਂ ਆ, ਜੇ ਉਹਨਾਂ ਨੇ ਸਦਨ ਪੁੱਛਿਆ ਤਾਂ ਸਦਨ ਸਿਰਫ ਇਹ ਦੋ ਆ, ਰਾਸ਼ਟਰਪਤੀ ਜਿਹੜਾ ਉਹ ਸਦਨ ਨਹੀਂਗਾ, ਠੀਕ ਆ? ਤਾਂ ਉਸੇ ਤਰ੍ਹਾਂ ਰਾਜੇ ਸਟੇਟ ਲੈਵਲ ਤੇ ਹੁੰਦਾਗਾ, Vidhan Mandal ਹੁੰਦੀ ਹੈ ਸਟੇਟ ਲੈਵਲ ਤੇ, ਜਿਵੇਂ ਪਾਰਲੀਮੈਂਟ ਹੁੰਦੀ ਹੈ ਉਸੇ ਤਰ੍ਹਾਂ ਇੱਥੇ Vidhan Mandal ਹੁੰਦੀ ਹੈ। ਤੇ Vidhan Mandal ਦੇ ਵੀ ਇਸੇ ਤਰ੍ਹਾਂ ਹੁੰਦੇ ਆ ਰਾਜੇ, ਇਹਦੇ ਵਿੱਚ ਵੀ ਜਿਹੜੇ ਤਿੰਨ ਆਰਗਨ ਹੁੰਦੇ ਆ। ਰਾਸ਼ਟਰਪਤੀ ਦੀ ਥਾਂ ਤੇ ਗਵਰਨਰ ਆ ਜਾਂਦਾ ਰਾਜੇ, ਗਵਰਨਰ ਆ ਜਾਂਦਾ। ਲੋਕ ਸਭਾ ਦੀ ਥਾਂ ਤੇ ਵਿਧਾਨ ਸਭਾ ਆ ਜਾਂਦੀ ਹੈ ਰਾਜੇ, ਤੇ ਰਾਜ ਸਭਾ ਦੀ ਥਾਂ ਤੇ vidhan parishad ਆ ਜਾਂਦੀ ਆ, ਠੀਕ ਆ? ਅੱਜ ਆਪਾਂ ਇਹਨੂੰ ਡਿਸਕਸ ਕਰਾਂਗੇ, ਠੀਕ ਆ? ਤਾਂ ਰਾਜੇ, ਸਭ ਤੋਂ ਪਹਿਲਾਂ Vidhan Mandal ਦਾ ਗਠਨ ਜਿਹੜਾ ਹੈਗਾ, Vidhan Mandal ਆ, ਉਹਦੇ ਬਾਰੇ ਆਪਣੇ ਸੰਵਿਧਾਨ ਦੇ ਵਿੱਚ ਕਿੱਥੇ ਦੱਸਿਆ ਹੋਇਆ? ਤਾਂ article ਇਹਨਾਂ ਸ਼ਬਦਾਂ ਨੂੰ ਧਿਆਨ 'ਚ ਰੱਖਣਾ ਰਾਜੇ, ਵਿਧਾਨ, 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 ਤਿੰਨਾਂ ਦੇ ਮੂਹਰੇ ਆਊਗਾ, ਵਿਧਾਨ ਮੰਡਲ, ਵਿਧਾਨ ਸਭਾ, vidhan parishad. ਤਾਂ ਤੁਸੀਂ ਧਿਆਨ 'ਚ ਕੀ ਰੱਖਣਾ ਕਿ ਵਿਧਾਨ ਮੰਡਲ ਮੇਨ ਆ, ਜਿਵੇਂ ਸੰਸਦ ਆ ਉਸ ਤਰ੍ਹਾਂ, ਤੇ ਅੱਗੇ ਇਹਦੇ ਦੋ ਸਦਨ ਆ, vidhan parishad ਤੇ ਵਿਧਾਨ ਸਭਾ। vidhan parishad ਆ ਜੋ, ਉਹ ਸਿਰਫ ਗਿਣਤੀ ਦੇ ਕੁਝ ਕੁ ਸਟੇਟਸ ਆ ਰਾਜੇ, 6 ਸਟੇਟਸ ਆ, ਉਹਨਾਂ ਬਾਰੇ ਆਪਾਂ ਡਿਸਕਸ ਕਰਾਂਗੇ ਵੀ ਉਹਨਾਂ ਦੇ ਵਿੱਚ ਆ, ਬਟ ਜਿਹੜੀ ਵਿਧਾਨ ਸਭਾ ਉਹ ਸਾਰੇ ਦੇ ਸਾਰੇ ਸਟੇਟਸ ਦੇ ਵਿੱਚ ਆ, ਠੀਕ ਆ ਨਾ? ਇਹਨਾਂ ਨੂੰ ਧਿਆਨ 'ਚ ਰੱਖਣਾ। ਤਾਂ ਰਾਜੇ, ਵਿਧਾਨ ਮੰਡਲ ਦਾ ਗਠਨ ਦੱਸਣ ਲੱਗੀ ਮੈਂ ਤੁਹਾਨੂੰ ਕਿ article 168 ਤੋਂ ਲੈ ਕੇ 212 ਤੱਕ ਜਿਹੜਾ ਇਹਦਾ ਵਰਣਨ ਕੀਤਾ ਹੋਇਆ ਭਾਗ ਨੰਬਰ 6 ਦੇ ਵਿੱਚ। ਸਾਡੇ ਸੰਵਿਧਾਨ ਦੇ ਵਿੱਚ ਕਿੱਥੇ ਵਰਣਨ ਮਿਲਦਾ? ਜਿਹੜੀ ਆਪਣੀ ਹੈਗੀ ਆ ਵਿਧਾਨ ਮੰਡਲ ਹੁੰਦੀ ਆ, ਜੋ ਰਾਜਾਂ ਵਾਸਤੇ ਹੈਗੀ ਨਿਯੁਕਤ ਕੀਤੀ ਬਣਾਈ ਜਾਂਦੀ ਆ, ਤਾਂ ਉਹਦਾ ਵਰਣਨ article 168 ਤੋਂ ਲੈ ਕੇ 212 ਤੱਕ ਆ ਰਾਜੇ ਭਾਗ 6 ਦੇ ਵਿੱਚ ਆ। ਫਿਰ ਰਾਜੇ, article 168 ਦੇ ਵਿੱਚ ਇਹ ਵਿਵਸਥਾ ਕੀਤੀ ਗਈ ਆ ਕਿ ਹਰ ਰਾਜ ਵਿੱਚ ਇੱਕ ਵਿਧਾਨ ਮੰਡਲ ਹੋਵੇਗੀ ਜਿਸ ਦੇ ਤਿੰਨ ਅੰਗ ਹੋਣਗੇ। ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਤਿੰਨ ਆਰਗਨ ਹੁੰਦੇ ਆ, ਜਿਵੇਂ ਪਾਰਲੀਮੈਂਟ ਦੇ ਵਿੱਚ ਸੀਗੇ ਜਿਹੜੇ, ਉਸੇ ਤਰ੍ਹਾਂ ਇਹ ਆ। ਗਵਰਨਰ, ਉਹਦੇ ਵਿੱਚ ਇੱਥੇ ਰਾਸ਼ਟਰਪਤੀ ਸੀ article 153 ਦੇ ਵਿੱਚ, vidhan parishad article 169 ਦੇ ਵਿੱਚ, ਵਿਧਾਨ ਸਭਾ article 170 ਦੇ ਵਿੱਚ, ਠੀਕ ਆ? ਤਾਂ ਇਹ ਇਹਦੇ ਤਿੰਨ ਆਰਗਨ ਆ ਵਿਧਾਨ ਮੰਡਲ ਦੇ, ਤੇ ਜੇ ਇਹਦੇ ਦੋ ਸਦਨ ਪੁੱਛ ਲੈਣ ਤਾਂ ਰਾਜੇ ਇਹ ਦੋ ਸਦਨ ਆ, ਠੀਕ ਹੈ ਨਾ? vidhan parishad ਤੇ ਵਿਧਾਨ ਸਭਾ। ਇਹ ਉੱਪਰਲਾ ਸਦਨ ਆ, ਇਹ ਹੇਠਲਾ ਸਦਨ ਆ, ਠੀਕ ਆ ਬਈ। ਫਿਰ vidhan parishad ਬਾਰੇ ਆਪਾਂ ਅੱਜ ਦੀ ਕਲਾਸ 'ਚ ਚਰਚਾ ਕਰਾਂਗੇ ਬਈ। vidhan parishad ਆ ਜਿਹੜੀ, ਉਹਦਾ ਵਰਣਨ ਆਪਣੇ ਸੰਵਿਧਾਨ ਦੇ ਵਿੱਚ ਕਿੱਥੇ ਦਿੱਤਾ ਹੋਇਆ? article 169 ਦੇ ਵਿੱਚ ਦਿੱਤਾ ਹੋਇਆ ਰਾਜੇ। article 169 ਦੇ ਵਿੱਚ ਕੀ ਕਿਹਾ ਗਿਆ ਕਿ ਰਾਜਾਂ ਦੇ ਵਿੱਚ vidhan parishad ਦਾ ਗਠਨ ਕੀਤਾ ਜਾਵੇਗਾ। article 169 ਦੇ ਵਿੱਚ ਕੀ ਕਿਹਾ ਗਿਆ ਕਿ ਰਾਜਾਂ ਦੇ ਵਿੱਚ ਜਿਹੜਾ ਹੈਗਾ ਵਿਧਾਨ ਪ੍ਰੀਸ਼ਦ ਦਾ ਗਠਨ ਕੀਤਾ ਜਾਵੇਗਾ, ਤੇ vidhan parishad ਦਾ ਗਠਨ ਕਰਨ ਦੀ ਪਾਵਰ ਕਿਹਦੇ ਕੋਲੇ ਹੋਊਗੀ ਰਾਜੇ? ਸੰਸਦ ਕੋਲੇ ਹੋਊਗੀ। ਤਾਂ ਕਿਸੇ ਵੀ ਸਟੇਟ ਦੇ ਵਿੱਚ ਜਿਹੜੀ vidhan parishad ਆ, ਉਹਦਾ ਗਠਨ ਕੌਣ ਕਰ ਸਕਦਾ ਹੈਗਾ? ਤਾਂ ਸੰਸਦ ਕਰ ਸਕਦੀ ਆ। ਬਟ ਰਾਜੇ, ਸੰਸਦ ਆ ਜਿਹੜਾ ਉਹ ਡਾਇਰੈਕਟ ਜਿਹੜਾ ਹੈਗਾ vidhan parishad ਦੀ ਸਥਾਪਨਾ ਨਹੀਂ ਕਰ ਸਕਦੀ। ਉਹਨੂੰ vidhan parishad ਦੀ ਸਥਾਪਨਾ ਕਰਨ ਵਾਸਤੇ, vidhan parishad ਦੀ ਸਥਾਪਨਾ ਕਰਨ ਵਾਸਤੇ ਰਾਜੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂ ਹੁਣ ਠੀਕ ਆ। vidhan parishad ਦੀ ਸਥਾਪਨਾ ਕਰਨ ਵਾਸਤੇ ਰਾਜੇ ਜਿਹੜੀ ਹੈਗੀ ਆ ਇਹ ਪ੍ਰਕਿਰਿਆ ਹੈਗੀ ਉਹ ਵਿਧਾਨ ਸਭਾ ਦੇ ਵਿੱਚ ਸ਼ੁਰੂ ਹੋਊਗੀ। ਵੀ ਜਿਹੜੀ ਸੰਸਦ ਆ ਉਹ ਡਾਇਰੈਕਟ ਕਿਸੇ ਵੀ vidhan parishad ਦੀ ਸਥਾਪਨਾ ਨਹੀਂ ਕਰ ਸਕਦੀ। ਜੇਕਰ ਆਪਾਂ ਕਿਸੇ ਸਟੇਟ ਦੇ ਵਿੱਚ vidhan parishad ਦਾ ਗਠਨ ਕਰਨਾ ਤਾਂ ਪ੍ਰਕਿਰਿਆ ਜਿਹੜੀ ਉਸੇ ਸੰਬੰਧਿਤ ਰਾਜ ਦੀ ਰਾਜੇ, ਜਿਹੜੇ ਰਾਜ ਦੇ ਵਿੱਚ ਆਪਾਂ vidhan parishad ਦਾ ਗਠਨ ਕਰਨਾ ਨਾ, ਸੰਬੰਧਿਤ ਰਾਜ ਦੀ ਜਿਹੜੀ ਵਿਧਾਨ ਸਭਾ ਹੁੰਦੀ ਆ ਉਹਦੇ ਵਿੱਚ ਸ਼ੁਰੂ ਹੋਊਗੀ। ਤਾਂ ਰਾਜ ਦੀ ਜਿਹੜੀ ਵਿਧਾਨ ਸਭਾ, ਉਹ ਜਿਹੜੇ ਮੈਂਬਰ ਹਾਜ਼ਰ ਹੋਣਗੇ ਰਾਜੇ, ਪ੍ਰੈਜ਼ੈਂਟ ਹੋਣਗੇ ਉਸ ਸਮੇਂ ਦੇ ਵਿੱਚ ਸਦਨ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਪਲੱਸ ਜਿਹੜੇ ਵੋਟ ਦੇਣ ਵਾਲੇ ਮੈਂਬਰ ਹੋਣਗੇ, ਉਹਨਾਂ ਦੀ ਵਿਸ਼ੇਸ਼ ਬਹੁਮਤ ਦੇ ਨਾਲ ਜਿਹੜਾ ਇਹ ਪ੍ਰਸਤਾਵ ਆ ਸ਼ੁਰੂ ਕੀਤਾ ਜਾਊਗਾ। ਵੀ ਜੇਕਰ ਉਹ ਵਿਸ਼ੇਸ਼ ਬਹੁਮਤ ਦੇਣਗੇ, ਜਿਹੜੇ ਮੈਂਬਰ ਪ੍ਰੈਜ਼ੈਂਟ ਆ, ਹਾਜ਼ਰ ਆ ਵਿਧਾਨ ਸਭਾ ਦੇ ਵਿੱਚ, ਜਾਂ ਜਿਹੜੇ ਵੋਟ ਪਾਉਣ ਵਾਲੇ ਮੈਂਬਰ ਆ, ਜੇ ਉਹ ਆਪਣਾ ਵਿਸ਼ੇਸ਼ ਬਹੁਮਤ, ਵਿਸ਼ੇਸ਼ ਮਤਲਬ ਰਾਜੇ 2/3 ਬਹੁਮਤ ਜੇ ਦੇਣਗੇ, ਤਾਂ ਫਿਰ ਜਿਹੜਾ ਇਹ ਪ੍ਰਸਤਾਵ ਸ਼ੁਰੂ ਹੋਊਗਾ ਵੀ ਸਟੇਟ ਦੇ ਵਿੱਚ vidhan parishad ਆ ਜਿਹੜੀ ਉਹਦਾ ਗਠਨ ਹੋਣਾ ਚਾਹੀਦਾ। ਬਟ ਜਦੋਂ ਇਹਨਾਂ ਨੇ ਇਹ ਪ੍ਰਸਤਾਵ ਪਾਸ ਕਰਤਾ ਰਾਜੇ, ਤਾਂ ਫਿਰ ਉਸ ਤੋਂ ਬਾਅਦ ਇਹ ਪ੍ਰਸਤਾਵ ਕਿੱਥੇ ਜਾਊਗਾ? ਸੰਸਦ ਕੋਲੇ ਜਾਊਗਾ, ਠੀਕ ਹੈ ਨਾ? ਜਦੋਂ ਇੱਥੋਂ ਵਿਧਾਨ ਸਭਾ ਦੇ ਵਿੱਚੋਂ ਇਹ ਪ੍ਰਸਤਾਵ ਪਾਸ ਹੋ ਗਿਆ, ਤਾਂ ਫਿਰ ਕਿੱਥੇ ਜਾਊਗਾ? ਸੰਸਦ ਕੋਲੇ ਜਾਊਗਾ। ਅੱਜ ਜ਼ਿਆਦਾ ਵੱਡਾ ਵੱਡਾ ਨਹੀਂ ਲੱਗੀ ਜਾਂਦਾ? ਹਾਂ, ਤਾਂ ਇਹ ਫਿਰ ਸੰਸਦ ਕੋਲੇ ਜਾਊਗਾ ਰਾਜੇ। ਸੰਸਦ ਆ ਜਿਹੜੀ ਉਹ ਸਧਾਰਨ ਬਹੁਮਤ ਦੁਆਰਾ ਪ੍ਰਸਤਾਵ ਨੂੰ ਜੇ ਪਾਸ ਕਰਦੇ, ਤਾਂ vidhan parishad ਦਾ ਜਿਹੜਾ ਗਠਨ ਹੋ ਜਾਊਗਾ। ਯਾਨੀ ਕਿ ਜਦੋਂ ਵਿਧਾਨ ਸਭਾ ਨੇ ਪੇਸ਼ ਕਰਨਾ ਰਾਜੇ, ਤਾਂ ਉਹਨੂੰ ਸਪੈਸ਼ਲ ਬਹੁਮਤ ਚਾਹੀਦੀ ਆ। ਜਦੋਂ ਉਹ ਸੰਸਦ ਕੋਲੇ ਜਾ ਵੜੂਗਾ, ਤਾਂ ਸੰਸਦ ਦਾ ਸਿਰਫ ਉਹ ਸਿੰਪਲ ਮੈਜੋਰਟੀ ਦੇ ਦੁਆਰਾ ਜਿਹੜਾ ਉਹ ਪ੍ਰਸਤਾਵ ਨੂੰ ਪੇਸ਼ ਕਰ ਸਕਦੀ ਆ। ਜੇ ਉਹ ਪਾਸ ਕਰ ਦੂਗੀ, ਤਾਂ ਉਸ ਰਾਜ ਦੇ ਵਿੱਚ ਕੀ ਆ, ਵਿਧਾਨ ਸਭਾ ਦਾ ਗਠਨ ਆ ਜਿਹੜਾ ਉਹ ਹੋ ਜਾਊਗਾ ਉਸ ਰਾਜ ਦੇ ਵਿੱਚ। ਬਟ ਇੱਥੇ ਕੀ ਆ ਕਿ ਸੰਸਦ ਚਾਹੇ, ਮੇਨ ਪਾਵਰ ਰਾਜੇ ਜਿਹੜੀ ਹੈਗੀ ਉਹ ਸੰਸਦ ਕੋਲੇ ਆ, ਅੰਤਿਮ ਪਾਵਰ ਸੰਸਦ ਕੋਲੇ ਆ। ਜੇ ਵਿਧਾਨ ਸਭਾ ਨੇ ਪਾਸ ਕਰਤਾ, ਸੰਸਦ ਨੇ ਪਾਸ ਨਹੀਂ ਕੀਤਾ, ਤਾਂ vidhan parishad ਦਾ ਗਠਨ ਹੈ ਜਿਹੜਾ ਉਹ ਨਹੀਂ ਹੋਊਗਾ। ਸੰਸਦ ਚਾਹੇ ਤਾਂ ਇਸ ਪ੍ਰਸਤਾਵ ਨੂੰ ਕਿੰਨੇ ਵੀ ਸਮੇਂ ਤੱਕ ਰੋਕ ਸਕਦੀ ਹੈ, 1 ਮਹੀਨੇ ਵਾਸਤੇ ਵੀ ਰੋਕ ਸਕਦੀ ਆ, 2 ਮਹੀਨੇ ਵਾਸਤੇ ਵੀ, ਅਰਥਾਤ ਕਿੰਨਾ ਵੀ ਸਮਾਂ ਰੋਕ ਸਕਦੀ ਹੈ ਤੇ ਬਿਨਾਂ ਪਾਸ ਕੀਤੇ ਵੀ ਰੱਖ ਸਕਦੀ ਹੈ। ਜਿਵੇਂ ਰਾਜੇ ਹੁਣ ਅਸਾਮ ਦੇ ਵਿੱਚ ਸੀਗਾ, ਉੱਥੇ ਇਹਨਾਂ ਨੇ ਕਿਹਾ ਸੀਗਾ ਕਿ ਸਾਡੇ ਆਪਣੀ vidhan parishad ਜਿਹੜੀ ਉਹ ਹੋਣੀ ਚਾਹੀਦੀ ਆ, ਬਟ ਜਿਹੜਾ ਹੈਗਾ ਸੰਸਦ ਨੇ ਹਜੇ ਤੱਕ ਉਹਦਾ ਕੋਈ ਜਵਾਬ ਨਹੀਂ ਦਿੱਤਾ। ਜਾਂ ਜਿਵੇਂ ਰਾਜਸਥਾਨ ਦੇ ਵਿੱਚ 2012 ਦੇ ਵਿੱਚ ਰਾਜੇ ਇਹ ਵਿਧਾਨ ਸਭਾ ਵੱਲੋਂ ਪੇਸ਼ ਕੀਤਾ ਗਿਆ ਸੀ ਕਿ ਸਾਡੇ vidhan parishad ਹੋਣੀ ਚਾਹੀਦੀ ਆ, ਤਾਂ ਇਹਦੇ ਤੇ ਵੀ ਸੰਸਦ ਨੇ ਕੋਈ ਚਰਚਾ ਜਿਹੜੀ ਉਹ ਨਹੀਂ ਕੀਤੀ। ਫਿਰ ਰਾਜੇ ਸਮਾਪਤੀ। ਸਮਾਪਤੀ ਭਾਵ vidhan parishad ਨੂੰ ਖਤਮ ਵੀ ਕੀਤਾ ਜਾ ਸਕਦਾ ਰਾਜੇ, ਭੰਗ ਨਹੀਂ ਕੀਤਾ ਜਾ ਸਕਦਾ, ਸਮਾਪਤ ਕੀਤਾ ਜਾ ਸਕਦਾ। ਭੰਗ ਤੇ ਸਮਾਪਤ ਇਹ ਦੋਨੋਂ ਅਲੱਗ ਸ਼ਬਦ ਆ ਰਾਜੇ। ਭੰਗ ਹੁੰਦਾ ਵੀ ਜਿਹੜੀ vidhan parishad ਆ ਜਿਹੜੀ ਉਹ ਜਿਹਦੇ ਵਿੱਚ ਜਿਹੜੀ ਵੀ ਸੱਤਾ ਦੇ ਵਿੱਚ ਹੈਗੀ ਹੈ, ਯਾਨੀ ਕਿ ਜਿਹੜੀ ਬਣੀ ਵੀ ਆ, ਉਹਨੂੰ ਵੀ ਯਾਨੀ ਕਿ ਖਤਮ ਕਰ ਦੇਣਾ ਤੇ ਉਹਦੀ ਜਗ੍ਹਾ ਤੇ ਹੋਰ ਜਿਹੜੀ ਉਹਦੀ ਚੋਣ ਕਰ ਲੈਣੀ। ਬਟ ਸਮਾਪਤ ਹੁੰਦਾ ਕਿ ਉਹਨੂੰ ਪੱਕੇ ਤੌਰ ਤੇ ਖਤਮ ਹੀ ਕਰ ਦੇਣਾ, ਇਹ ਨਹੀਂ ਵੀ ਉਹਦੀ ਥਾਂ ਤੇ ਕੋਈ ਹੋਰ ਚੁਣਨਾ, ਠੀਕ ਹੈ ਨਾ? ਭੰਗ ਤੇ ਸਮਾਪਤ ਦੇ ਵਿੱਚ ਫਰਕ ਹੁੰਦਾ। ਤਾਂ ਇਹਨੂੰ ਸਮਾਪਤ ਕੀਤਾ ਜਾ ਸਕਦਾ। ਕੀ ਅਜਿਹਾ ਹੋਇਆ? ਸਮਾਪਤ ਕਰਨ ਦੀ ਪਾਵਰ ਵੀ ਰਾਜੇ ਜਿਹੜੀ ਉਹ ਸਮਾਨ ਹੀ ਹੋਊਗੀ, ਵੀ ਜੇਕਰ ਜਿਹੜੀ ਵਿਧਾਨ ਸਭਾ ਉਹ ਕਹੂਗੀ, ਸਪੈਸ਼ਲ ਮੈਜੋਰਟੀ ਦੇ ਨਾਲ ਸੰਸਦ ਦੇ ਕੋਲੇ ਕਹੂਗੀ ਕਿ ਸਾਡੇ ਜਿਹੜੀ ਸਟੇਟ ਆ ਉਹਦੇ ਵਿੱਚ vidhan parishad ਖਤਮ ਹੋਣੀ ਚਾਹੀਦੀ ਹੈ, ਤਾਂ ਉਹ ਪ੍ਰਸਤਾਵ ਪਾਸ ਹੋਊਗਾ ਤੇ ਫਿਰ ਸੰਸਦ ਉਹਨੂੰ ਸਿੰਪਲ ਮੈਜੋਰਟੀ ਦੇ ਨਾਲ ਪਾਸ ਕਰੂਗੀ, ਤਾਂ ਫਿਰ ਜਿਹੜੀ ਉਹਨੂੰ ਖਤਮ ਕੀਤਾ ਜਾਊਗਾ, ਠੀਕ ਹੈ ਨਾ? ਤਾਂ ਸੇਮ ਹੀ ਪ੍ਰੋਸੈਸ ਹੈ ਇਹਨਾਂ ਦਾ। ਫਿਰ ਰਾਜੇ ਇਹ ਅੱਜ ਤੱਕ ਖਤਮ ਹੋਈ ਆ ਤਾਂ ਆਪਣੇ ਪੰਜਾਬ ਦੇ ਵਿੱਚੋਂ ਖਤਮ ਹੋਈ ਹੈ ਰਾਜੇ। ਆਪਣੇ ਪੰਜਾਬ ਦੇ ਵਿੱਚ 1969 ਦੇ ਤੱਕ ਜਿਹੜੀ ਹੈਗੀ vidhan parishad ਦੀ ਹੋਂਦ ਸੀਗੀ, ਬਟ ਐਟ ਪ੍ਰੈਜ਼ੈਂਟ ਜਿਹੜੀ ਇਹ ਨਹੀਂ ਗੀ। ਫਿਰ ਪੱਛਮੀ ਬੰਗਾਲ ਦੇ ਵਿੱਚੋਂ ਵੀ 1969 ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀ। ਅਸਾਮ ਦੇ ਵਿੱਚੋਂ ਵੀ 1969 ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀ।
ਜੰਮੂ ਐਂਡ ਕਸ਼ਮੀਰ ਦੇ ਵਿੱਚੋਂ 2019 ਦੇ ਵਿੱਚ ਖਤਮ ਕਰਤਾ ਸੀ ਰਾਜੇ, ਜਦੋਂ ਇਹਨੂੰ ਇੱਕ ਯੂਟੀ ਬਣਾ ਦਿੱਤਾ ਸੀਗਾ, ਤਾਂ ਫਿਰ ਇਹਦੇ ਵਿੱਚੋਂ ਜਿਹੜੀ vidhan parishad ਹੈਗੀ ਉਹਨੂੰ ਖਤਮ ਕਰ ਦਿੱਤਾ ਸੀ। ਇਸ ਤੋਂ ਇਲਾਵਾ ਰਾਜੇ ਉੱਤਰਾਖੰਡ ਦੇ ਵਿੱਚੋਂ ਵੀ ਖਤਮ ਕੀਤਾ ਸੀ 2002 ਦੇ ਵਿੱਚ। ਤਾਂ ਇਹੋ ਜਿਹੀਆਂ ਸਥਿਤੀਆਂ ਆਉਂਦੀਆਂ ਰਹਿੰਦੀਆਂ ਵੀ ਜਦੋਂ vidhan parishad ਹੈ ਜਿਹਨੂੰ ਖਤਮ ਕੀਤਾ ਗਿਆ। vidhan parishad ਦੀ ਸੰਰਚਨਾ ਰਾਜੇ, vidhan parishad ਦੀ ਜਿਹੜੀ ਸੰਰਚਨਾ ਹੈਗੀ ਆ, ਇਹਦਾ ਵਰਣਨ article 171 ਦੇ ਵਿੱਚ ਆ ਰਾਜੇ। ਆਰਟੀਕਲ ਨਹੀਂ ਇੱਥੇ ਰਾਈਟ ਕੀਤਾ ਮੈਂ, article 171 ਦੇ ਵਿੱਚ ਵਰਣਨ ਆ vidhan parishad ਦੀ ਸੰਰਚਨਾ ਦਾ। ਤਾਂ ਇਹਦੇ ਵਿੱਚ ਵੱਧ ਤੋਂ ਵੱਧ ਮੈਂਬਰ ਰਾਜੇ ਕਿੰਨੇ ਹੋ ਸਕਦੇ ਆ? ਵੀ ਜਿੰਨੇ ਵਿਧਾਨ ਸਭਾ ਦੇ ਮੈਂਬਰ ਹੋਣਗੇ, ਜਿਹੜੇ ਵੀ ਸਟੇਟ ਦੇ ਵਿੱਚ ਅਲੱਗ-ਅਲੱਗ ਹੁੰਦੇ ਆ ਨਾ ਵਿਧਾਨ ਸਭਾ ਦੇ ਜਿਹੜੇ ਮੈਂਬਰ ਹੁੰਦੇ ਆ, ਤਾਂ ਜਿੰਨੇ ਮੈਂਬਰ ਜਿਹੜੇ ਹੈਗੇ ਉਹ ਵਿਧਾਨ ਸਭਾ ਦੇ ਹੋਣਗੇ, ਉਹਨਾਂ ਦਾ ਇੱਕ ਤਿਹਾਈ ਤੋਂ ਵੱਧ ਨਹੀਂ ਹੋਣਾ ਚਾਹੀਦਾ। ਜਿਹੜੇ ਵੱਧ ਮੈਂਬਰ ਆ ਨਾ, ਉਹਨਾਂ ਦੀ ਇੱਕ ਤਿਹਾਈ ਤੋਂ ਵੱਧ ਨਹੀਂ ਹੋਣੇ ਚਾਹੀਦੇ। ਮੰਨ ਲਓ ਜਿਵੇਂ ਕੋਈ ਵੀ, ਜਿਵੇਂ ਕਿਸੇ ਵਿਧਾਨ ਸਭਾ ਦੇ ਵਿੱਚ 200 ਸੀਟਾਂ ਵੀ 200 ਮੈਂਬਰ ਆ, 200 ਮੈਂਬਰਾਂ ਦੇ ਵਿੱਚੋਂ ਜਿਵੇਂ ਇੱਕ ਤਿਹਾਈ ਕੱਢਣੇ ਹੋਵੇ ਤਾਂ ਇਹ ਟੋਟਲ 66 ਪੁਆਇੰਟ ਕੁਛ ਇਸ ਤਰ੍ਹਾਂ ਬਣ ਜੂਗਾ। ਤਾਂ ਉਹ ਟੋਟਲ ਮੈਂਬਰ ਕਿੰਨੇ? 66 ਤੋਂ ਵੱਧ ਨਹੀਂ ਹੋਣੇ ਚਾਹੀਦੇ। ਇਸ ਤਰ੍ਹਾਂ ਵੀ ਜਿਵੇਂ ਜਿਹੜੀ ਵੀ ਸਟੇਟ ਦੇ ਤੁਸੀਂ ਦੇਖਣੇ ਆ, ਉਹਦੀ ਇੱਥੇ ਕਾਊਂਟਿੰਗ ਪਾ ਕੇ ਉਹਨੂੰ ਇੱਕ ਤਿਹਾਈ ਦੇ ਨਾਲ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਸੋਲਵ ਕਰਕੇ ਤੁਸੀਂ ਵੇਖ ਸਕਦੇ ਆ ਵੀ ਕਿੰਨੇ ਬਣ ਸਕਦੇ ਆ। ਤਾਂ ਵਿਧਾਨ ਸਭਾ ਦੇ ਜਿਹੜੇ ਮੈਂਬਰ ਆ, ਉਹਨਾਂ ਤੋਂ ਇੱਕ ਤਿਹਾਈ ਤੋਂ ਵੱਧ ਨਹੀਂ ਹੋਣੇ ਚਾਹੀਦੇ। ਫਿਰ ਜੇ ਘੱਟ ਤੋਂ ਘੱਟ ਵੇਖ ਗਏ ਤਾਂ ਰਾਜੇ ਘੱਟ ਤੋਂ ਘੱਟ ਇਹ 40 ਹੋਣੇ ਚਾਹੀਦੇ, ਵੀ 40 ਤੋਂ ਘੱਟ ਨਹੀਂ ਹੋਣੇ ਚਾਹੀਦੇ। ਤਾਂ ਆਪਣੇ ਜਿਹੜੀਆਂ ਹੈਗੀਆਂ ਵਿਧਾਨ ਸਭਾ, vidhan parishad ਆ ਜਿਹੜੀ ਰਾਜੇ, ਉਹ ਸਿਰਫ 6 ਸਟੇਟਸ ਆ ਜਿਨ੍ਹਾਂ ਦੇ ਵਿੱਚ ਹੈਗੀ ਆ। ਤੁਹਾਨੂੰ ਦਿਸਦਾ ਨਾ ਰਾਜੇ? ਇੱਕ ਮਿੰਟ, ਇੱਕ ਮਿੰਟ, ਮੈਂ ਬਲਬ ਬੰਦ ਕਰਕੇ ਦੇਖਾਂ। ਹਾਂ, ਤਾਂ ਇਹ ਛੇਆਂ ਦੇ ਵਿੱਚ ਰਾਜੇ ਉੱਤਰ ਪ੍ਰਦੇਸ਼, ਮਹਾਰਾਸ਼ਟਰ, ਕਰਨਾਟਕ, ਬਿਹਾਰ, ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ, ਠੀਕ ਹੈ ਨਾ? ਤਾਂ ਉੱਤਰ ਪ੍ਰਦੇਸ਼ ਦੇ ਵਿੱਚ ਰਾਜੇ ਸਭ ਤੋਂ ਵੱਧ ਆ, ਇਹ ਤਰਤੀਬਵਾਰ ਹੀ ਲਿਖੀਆਂ ਹੋਈਆਂ। ਉਦੋਂ ਘੱਟ ਮਹਾਰਾਸ਼ਟਰ ਦੇ ਵਿੱਚ ਆ, ਉਦੋਂ ਘੱਟ ਬਿਹਾਰ, ਕਰਨਾਟਕ ਦੇ ਵਿੱਚ ਤੇ ਬਿਹਾਰ ਦੇ ਵਿੱਚ ਇੱਕੋ ਜਿਹੀਆਂ ਰਾਜੇ। ਫਿਰ 58 ਆਂਧਰਾ ਪ੍ਰਦੇਸ਼ ਦੇ ਵਿੱਚ ਆ, ਤੇਲੰਗਾਨਾ ਦੇ ਵਿੱਚ 40 ਆ। ਇਹ ਰਾਜੇ ਪਹਿਲਾਂ ਇਕੱਠੀਆਂ ਸੀਗੀਆਂ, ਠੀਕ ਹੈ ਨਾ? ਬਾਅਦ ਚ ਜਦੋਂ ਇਹਨਾਂ ਨੂੰ 2 ਜੂਨ 2014 ਨੂੰ ਜਿਹੜਾ ਤੇਲੰਗਾਨਾ ਨੇ ਉਹਨੂੰ ਅਲੱਗ ਕਰਤਾ ਸੀ ਨਾ ਆਂਧਰਾ ਪ੍ਰਦੇਸ਼ ਨੂੰ, ਤਾਂ ਫਿਰ ਇਹਨਾਂ ਦੇ ਵਿੱਚ ਜਿਹੜੀਆਂ ਸੀਟਾਂ ਉਹਨਾਂ ਦੀ ਵੀ ਵੰਡ ਕਰ ਦਿੱਤੀ ਗਈ ਸੀ। ਫਿਰ ਇਹਨਾਂ ਦੀ ਚੋਣ ਰਾਜੇ, ਜਿਹੜੇ vidhan parishad ਦੇ ਮੈਂਬਰ ਹੁੰਦੇ ਉਹਨਾਂ ਦੀ ਚੋਣ ਕਿਵੇਂ ਕੀਤੀ ਜਾਂਦੀ ਆ? ਤਾਂ ਜਿਹੜੇ ਇਹਦੇ 1/6 ਮੈਂਬਰ ਹੁੰਦੇ ਰਾਜੇ, ਉਹ ਰਾਜਪਾਲ ਦੁਆਰਾ ਨੋਮੀਨੇਟ ਕੀਤੇ ਜਾਂਦੇ ਆ। ਜਿਵੇਂ ਆਪਣੇ ਪ੍ਰੈਜ਼ੀਡੈਂਟ ਆ ਜਿਹੜੇ, ਉਹ ਨੋਮੀਨੇਟ ਕਰਦੇ ਆ ਨਾ ਰਾਜ ਸਭਾ ਦੇ ਵਿੱਚ ਮੈਂਬਰਾਂ ਨੂੰ, ਲੋਕ ਸਭਾ ਦੇ ਵਿੱਚੋਂ ਤਾਂ ਇਹ ਵਿਵਸਥਾ ਖਤਮ ਕਰ ਦਿੱਤੀ ਗਈ ਆ। ਤਾਂ ਉਸੇ ਤਰ੍ਹਾਂ ਇੱਥੇ ਹੈ ਰਾਜੇ, vidhan parishad ਦੇ ਵਿੱਚ ਰਾਜਪਾਲ ਕਰਦਾ ਰਾਸ਼ਟਰਪਤੀ ਦੀ ਥਾਂ ਤੇ, 1/6 ਮੈਂਬਰ ਆ ਜਿਹੜੇ ਉਹ ਨੋਮੀਨੇਟ ਕੀਤੇ ਜਾਂਦੇ ਆ। ਸਾਹਿਤ, ਵਿਗਿਆਨ, ਕਲਾ, ਸਮਾਜ ਸੇਵਾ ਜਾਂ ਸਰਕਾਰੀ ਅੰਦੋਲਨ ਦੇ ਨਾਲ ਸੰਬੰਧਿਤ ਇਹਨਾਂ ਜਿਹੜੇ ਖੇਤਰਾਂ ਦੇ ਵਿੱਚੋਂ ਜਿਹੜੇ 1/6 ਮੈਂਬਰ ਆ ਜਿਹੜੇ, ਉਹਨਾਂ ਨੂੰ ਨੋਮੀਨੇਟ ਕੀਤਾ ਜਾਂਦਾ ਰਾਜਪਾਲ ਦੁਆਰਾ। ਫਿਰ 1/3 ਮੈਂਬਰ ਆ ਰਾਜੇ, ਜਿਹੜੇ 1/3 ਮੈਂਬਰ ਆ, ਉਹ ਵਿਧਾਨ ਸਭਾ ਜਿਹੜੀ ਹੈਗੀ ਆ, ਉਹ ਅਪ੍ਰਤੱਖ ਰੂਪ ਦੇ ਵਿੱਚ ਚੁਣੇ ਜਾਂਦੇ ਆ, ਵਿਧਾਨ ਸਭਾ ਦੇ ਦੁਆਰਾ ਚੁਣੇ ਜਾਂਦੇ ਆ। ਜਿਹੜੇ ਵਿਧਾਨ ਸਭਾ ਦੇ ਮੈਂਬਰ ਹੁੰਦੇ ਆ, ਉਹ ਅਪ੍ਰਤੱਖ ਰੂਪ ਦੇ ਵਿੱਚ ਜਿਹੜੇ ਉਹਨਾਂ ਦੀ ਚੋਣ ਕਰਦੇ ਆ 1/3 ਮੈਂਬਰਾਂ ਦੀ। ਫਿਰ 1/3 ਮੈਂਬਰ ਲੋਕਲ ਬਾਡੀਜ਼ ਤੋਂ ਚੁਣੇ ਜਾਂਦੇ ਆ ਰਾਜੇ। ਇਹ ਵੰਡ ਹੈਗੀ ਇਹਨਾਂ ਮੈਂਬਰਾਂ ਦੀ ਸਾਰਿਆਂ ਦੀ, ਜਿੰਨੇ ਵੀ ਜਿਹੜੇ vidhan parishad ਦੇ ਵਿੱਚ ਹੋਣਗੇ। ਲੋਕਲ ਬਾਡੀਜ਼ ਹੁੰਦੀਆਂ ਰਾਜੇ ਜਿਹੜੀਆਂ, ਜਿਵੇਂ ਜਿਹੜੀਆਂ ਸਥਾਨਕ ਬਾਡੀਜ਼ ਹੁੰਦੀਆਂ ਹੈਗੀਆਂ, ਜਿਵੇਂ ਮੰਨ ਲਓ ਕੋਈ ਨਗਰ ਪਾਲਿਕਾ ਹੋ ਗਈ, ਜਲ ਬੋਰਡ ਹੋ ਗਿਆ, ਹਨਾ, ਉਹਨਾਂ ਦੇ ਵਿੱਚੋਂ ਚੁਣੇ ਜਾਂਦੇ ਆ। ਤੇ 1/12 ਮੈਂਬਰ ਰਾਜੇ ਜਿਹੜੇ ਸਰਕਾਰੀ ਟੀਚਰ ਹੁੰਦੇ ਆ, ਜਿਹੜੇ ਹਾਇਰ ਸੈਕੰਡਰੀ ਐਜੂਕੇਸ਼ਨ ਦੇ ਨਾਲ, ਜਿਵੇਂ 8th ਤੋਂ ਜਿਹੜੇ ਉੱਪਰ ਵਾਲੇ ਟੀਚਰ ਹੁੰਦੇ ਆ, ਉਹਨਾਂ ਦੇ ਨਾਲ ਸੰਬੰਧ ਉਹ ਟੀਚਰ ਆ ਜਿਹੜੇ ਉਹ ਚੁਣਦੇ ਆ। ਬਟ ਟੀਚਰ ਕਿਹੜੇ ਹੋਣਗੇ? ਜਿਨ੍ਹਾਂ ਕੋਲੇ 3 ਸਾਲ ਦਾ ਜਿਹੜਾ ਤਜਰਬਾ ਹੋਊਗਾ। ਜਿਹੜੇ ਫਰੈਸ਼ਰ ਹੋਣਗੇ, ਉਹ ਨਹੀਂ ਚੁਣ ਸਕਦੇ, ਉਹ ਨਹੀਂ ਵੋਟ ਪਾ ਸਕਦੇ। 1/12 ਮੈਂਬਰਾਂ ਨੂੰ ਜਿਹੜਾ ਹੈਗਾ ਟੀਚਰ ਚੁਣਦੇ ਆ ਹਾਇਰ ਸੈਕੰਡਰੀ ਐਜੂਕੇਸ਼ਨ ਦੇ। ਤੇ 1/12 ਮੈਂਬਰਾਂ ਨੂੰ ਰਾਜੇ ਗ੍ਰੈਜੂਏਟ ਪਰਸਨ, ਜਿਵੇਂ ਮੰਨ ਲਓ ਤੁਹਾਡੀ ਗ੍ਰੈਜੂਏਟ ਕੀਤੀ ਹੋਈ ਆ ਤਾਂ ਤੁਸੀਂ ਵੋਟ ਪਾ ਕੇ ਚੁਣ ਸਕਦੇ ਆ, ਜਿਨ੍ਹਾਂ ਨੇ ਗ੍ਰੈਜੂਏਟ ਕੀਤੀ ਨੂੰ 3 ਸਾਲ ਹੋ ਗਏ ਆ, ਠੀਕ ਆ। ਫਿਰ ਰਾਜੇ ਇਹਨਾਂ ਦੀ ਵੋਟ ਦੀ ਜਿਹੜੀ ਵਿਧੀ ਹੁੰਦੀ ਹੈ, ਉਹ ਕੀ ਹੁੰਦੀ ਹੈ? ਮੈਂ ਤੁਹਾਨੂੰ ਦੱਸਤਾ ਵੈਸੇ ਤਾਂ। ਅਪ੍ਰਤੱਖ ਰੂਪ ਦੇ ਵਿੱਚ ਚੁਣੀ ਜਾਂਦੀ ਹੈ। ਵਿਧਾਨ ਸਭਾ ਦੇ ਮੈਂਬਰ ਆ ਜਿਹੜੇ, ਉਹ ਅਪ੍ਰਤੱਖ ਰੂਪ ਦੇ ਵਿੱਚ ਚੁਣਦੇ ਆ ਸਿੰਗਲ ਟਰਾਂਸਫਰੇਬਲ ਵੋਟ ਮੈਥਡ ਦੇ ਰਾਹੀਂ। ਫਿਰ ਇਹਨਾਂ ਦਾ ਕਾਰਜਕਾਲ ਰਾਜੇ article 172 ਦੇ ਵਿੱਚ ਦੱਸਿਆ ਹੋਇਆ। ਇਹਨੂੰ ਕਦੇ ਵੀ ਭੰਗ ਨਹੀਂ ਕਰ ਸਕਦੇ ਰਾਜੇ, ਪਰਮਾਨੈਂਟ ਆ। ਬਟ ਇਹਨੂੰ ਸਮਾਪਤ ਕਰ ਸਕਦੇ ਆ। ਜਿਵੇਂ ਰਾਜ ਸਭਾ ਨੂੰ ਤਾਂ ਸਮਾਪਤ ਨਹੀਂ ਨਾ ਕੀਤਾ ਜਾ ਸਕਦਾ, ਉਹ ਤਾਂ ਸਥਾਈ ਆ। ਇਹਨੂੰ ਸਮਾਪਤ ਕੀਤਾ ਜਾ ਸਕਦਾ। ਭੰਗ ਤੇ ਸਮਾਪਤ ਦਾ ਅਰਥ ਜਿਹੜਾ ਮੀਨਿੰਗ ਆ, ਉਹ ਮੈਂ ਤੁਹਾਨੂੰ ਦੱਸ ਚੁੱਕੀ ਇਹਨਾਂ ਦੇ ਵਿੱਚ ਵੀ ਡਿਫਰੈਂਸ ਕੀ ਆ। ਮੀਨਿੰਗ ਨਹੀਂ ਰਾਜੇ, ਵੀ ਡਿਫਰੈਂਸ ਕੀ ਆ, ਭੰਗ ਕੀ ਹੁੰਦਾ, ਸਮਾਪਤ ਕੀ ਹੁੰਦਾ। ਭੰਗ ਤਾਂ ਵੀ ਜਿਵੇਂ ਉਹਨੂੰ ਖਤਮ ਕਰਤਾ, ਉਹਦੀ ਥਾਂ ਤੇ ਕਿਸੇ ਨਵੀਂ ਨੂੰ ਚੋਣ ਕਰ ਲਈ। ਬਟ ਸਮਾਪਤ ਹੁੰਦਾ ਉਹਨੂੰ ਪੂਰੀ ਤਰ੍ਹਾਂ ਵੀ ਖਤਮ ਹੀ ਕਰ ਦਿੱਤਾ, ਠੀਕ ਹੈ ਨਾ? ਤੇ ਇਸ ਦੇ ਮੈਂਬਰ ਰਾਜੇ 6 ਸਾਲ ਵਾਸਤੇ ਚੁਣੇ ਜਾਂਦੇ ਆ। ਜੇ ਪੁੱਛ ਲੈਣ ਵਿਧਾਨ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ, ਤਾਂ 6 ਸਾਲ ਆ। ਇੱਕ ਤਿਹਾਈ ਮੈਂਬਰ ਹਰ 2 ਸਾਲ ਬਾਅਦ ਰਿਟਾਇਰ ਹੋ ਜਾਂਦੇ। ਬਾਕੀ ਪ੍ਰੋਸੈਸ ਉਹਦੇ ਵਾਂਗੂ ਆ, ਬਟ ਸਿਰਫ ਇੰਨਾ ਫਰਕ ਆ ਕਿ ਇਹਨੂੰ ਸਮਾਪਤ ਕੀਤਾ ਜਾ ਸਕਦਾ, ਰਾਜ ਸਭਾ ਨੂੰ ਸਮਾਪਤ ਨਹੀਂ ਕੀਤਾ ਜਾ ਸਕਦਾ। ਫਿਰ ਇਹਦੀਆਂ ਯੋਗਤਾਵਾਂ ਰਾਜੇ article 173 ਦੇ ਵਿੱਚ ਆ। ਭਾਰਤ ਦਾ ਨਾਗਰਿਕ ਹੋਵੇ, ਕਿਸੇ ਲਾਭਦਾਇਕ ਪਦ ਤੇ ਨਾ ਹੋਵੇ। ਇਹ ਤੁਹਾਨੂੰ ਮੈਂ ਦੱਸਿਆ ਹੋਇਆ ਲਾਭਦਾਇਕ ਪਦ ਕੀ, ਜਿਵੇਂ ਮੰਨ ਲਓ ਸਰਕਾਰੀ ਕੋਈ ਵੀ ਅਹੁਦੇ ਤੇ ਨਾ ਹੋਵੇ, ਕਿਸੇ ਵੀ ਸਦਨ ਦਾ ਮੈਂਬਰ ਨਾ ਹੋਵੇ, ਵੀ ਜਿਹੜਾ ਹੈਗਾ ਰਾਜਨੀਤਿਕ ਅਹੁਦੇ ਤੇ ਨਾ ਹੋਵੇ। ਫਿਰ ਪਾਗਲਿਕ ਜਾਂ ਦਿਵਾਲੀਆ ਨਾ ਹੋਵੇ। ਉਮਰ ਜਿਹੜੀ ਰਾਜੇ ਮੇਨ ਇਹ ਧਿਆਨ 'ਚ ਰੱਖਣਾ, ਉਮਰ ਘੱਟ ਤੋਂ ਘੱਟ 30 ਸਾਲ, ਕਿਉਂਕਿ ਇਹ ਤਾਂ ਤਕਰੀਬਨ ਸਾਰਿਆਂ ਦੇ ਵਿੱਚ ਸੇਮ ਹੀ ਹੁੰਦੀਆਂ। ਉਮਰ ਦਾ ਧਿਆਨ ਰੱਖਣਾ, ਉਮਰ 30 ਸਾਲ ਵੀ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ, ਵੱਧ ਜਿੰਨੀ ਮਰਜ਼ੀ ਹੋਵੇ, ਠੀਕ ਆ। ਫਿਰ ਰਾਜੇ ਅਧਿਕਾਰੀ, ਅਧਿਕਾਰੀ ਮਤਲਬ ਅਧਿਅਕਸ਼, ਜਿਹੜਾ ਇਹ ਸਦਨ ਹੁੰਦਾ ਇਹਦੇ ਅਧਿਅਕਸ਼ ਕੌਣ ਹੁੰਦੇ ਆ? ਤਾਂ ਇਹਦੇ ਅਧਿਅਕਸ਼ article 82 ਦੇ ਵਿੱਚ ਵਰਣਨ ਹੈ ਰਾਜੇ, ਸਭਾਪਤੀ ਜਾਂ ਉਪ ਸਭਾਪਤੀ। ਜਿਵੇਂ ਰਾਜ ਸਭਾ ਦੇ ਵਿੱਚ ਹੁੰਦੇ ਆ, ਉਵੇਂ ਹੀ ਇਹ ਹੁੰਦੇ ਆ ਰਾਜੇ, ਸਭਾਪਤੀ ਜਾਂ ਉਪ ਸਭਾਪਤੀ। ਤੇ ਇਹਨਾਂ ਦੀ ਚੋਣ ਕੌਣ ਕਰਦਾ? ਜਿਹੜੇ ਸਦਨ ਦੇ ਮੈਂਬਰ ਹੁੰਦੇ ਆ, ਉਹੀ ਆਪਣੇ ਦੇ ਵਿੱਚੋਂ ਕਿਸੇ ਮੈਂਬਰ ਦੀ ਜਿਹੜੀ ਉਹ ਚੋਣ ਕਰ ਲੈਂਦੇ ਆ, ਆਪਣੇ ਵਿੱਚੋਂ ਹੀ ਕਿਸੇ ਮੈਂਬਰ ਦੀ ਚੋਣ ਕਰ ਲੈਂਦੇ ਆ।
ਠੀਕ ਆ। ਫਿਰ ਰਾਜੇ ਸਹੁੰ ਦਾ ਵਰਣਨ article 188 ਦੇ ਵਿੱਚ ਹੈ ਰਾਜੇ। ਇਹ ਵਿਧਾਨ ਸਭਾ ਦੇ ਮੈਂਬਰਾਂ ਦਾ ਵੀ article 188 ਦੇ ਵਿੱਚ ਹੀ ਵਰਣਨ ਆ ਸਹੁੰ ਦਾ। ਜਿਹੜੀ ਇਹਨਾਂ ਦੀ ਸਹੁੰ ਚੁਕਾਈ ਜਾਂਦੀ ਹੈ ਨਾ, ਉਹਦਾ ਵਰਣਨ ਵਿਧਾਨ ਸਭਾ ਦਾ ਵੀ, vidhan parishad ਦਾ, ਦੋਨਾਂ ਦਾ article 188 ਦੇ ਵਿੱਚ ਵਰਣਨ ਆ। ਬਟ ਸਹੁੰ ਦਾ ਸਰੂਪ ਆ ਰਾਜੇ, ਸਰੂਪ ਮਤਲਬ ਜਿਵੇਂ ਉਹ ਬੋਲਦੇ ਹੁੰਦੇ ਨਾ ਵੀ ਮੈਂ ਭਾਰਤ ਦਾ ਵਾਸੀ, ਮੈਂ ਸਹੁੰ ਚੁੱਕਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਉਹਦੇ ਜਿਹੜੇ ਉਦੇਸ਼ ਆ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਵੀ ਇਹ ਕੰਮ ਕਰੂੰਗਾ, ਇਹ ਉਹ ਕੁਛ ਵੀ ਬੋਲਦੇ ਹੁੰਦੇ ਆ ਉਹ ਸਹੁੰ ਦੇ ਵਿੱਚ ਜੋ ਵੀ, ਤਾਂ ਉਹਦਾ ਜਿਹੜਾ ਸਰੂਪ ਆ ਉਹ ਤੀਜੀ ਅਨੁਸੂਚੀ ਦੇ ਵਿੱਚ ਆ। ਇਹਨਾਂ ਦੀ ਸਹੁੰ ਦਾ ਵਰਣਨ 188 ਦੇ ਵਿੱਚ ਆ, ਬਟ ਸਹੁੰ ਦਾ ਜਿਹੜਾ ਸਰੂਪ ਆ ਉਹ ਤੀਜੀ ਅਨੁਸੂਚੀ ਦੇ ਵਿੱਚ ਆ, ਠੀਕ ਆ। ਫਿਰ ਇਹਨਾਂ ਨੂੰ ਸਹੁੰ ਚੁਕਾਉਂਦਾ ਕੌਣ ਆ ਰਾਜੇ? ਰਾਜਪਾਲ ਚੁਕਾਉਂਦਾ ਜਾਂ ਰਾਜਪਾਲ ਦੇ ਦੁਆਰਾ ਨਿਯੁਕਤ ਕੋਈ ਵਿਅਕਤੀ, ਜਿਵੇਂ ਪ੍ਰੋਟਮ ਸਪੀਕਰ ਹੁੰਦਾ ਜਾਂ ਕੋਈ ਵੀ ਜਿਹੜਾ ਸੀਨੀਅਰ ਵਿਅਕਤੀ ਜਿਹਨੂੰ ਰਾਜਪਾਲ ਨਿਯੁਕਤ ਕਰ ਦੇਵੇ ਸਹੁੰ ਚੁਕਾਉਣ ਵਾਸਤੇ, ਤਾਂ ਉਹਦੇ ਦੁਆਰਾ ਸਹੁੰ ਜਿਹੜੀ ਉਹ ਚੁਕਾਈ ਜਾਂਦੀ ਆ। ਭਾਸ਼ਾ ਰਾਜੇ ਹਿੰਦੀ ਇੰਗਲਿਸ਼ ਤਾਂ ਹੁੰਦੀ ਆ, ਬਟ ਜਦੋਂ ਇਹ ਸਟੇਟ ਲੈਵਲ 'ਤੇ ਹੁੰਦੀ ਕਰਕੇ ਜਿਹੜੀ ਸਟੇਟ ਦੀ ਆਫੀਸ਼ੀਅਲ ਲੈਂਗੁਏਜ ਹੁੰਦੀ ਆ ਉਹਨੂੰ ਯੂਜ਼ ਕੀਤਾ ਜਾਂਦਾ, ਕਿਉਂਕਿ ਇਹਨਾਂ ਦੇ ਕੋਲ ਜਿਹੜਾ ਉਹ ਟਰਾਂਸਲੇਟਰ ਹੁੰਦਾ ਗਾ, ਜਿਹੜੇ ਕੰਨਾਂ 'ਤੇ ਉਹ ਈਅਰਫੋਨ ਲੱਗੇ ਹੁੰਦੇ ਨਾ, ਆਪਾਂ ਲੋਕ ਸਭਾ ਰਾਜ ਸਭਾ ਵਾਲੇ ਟੌਪਿਕ ਦੇ ਵਿੱਚ ਐਕਸਪਲੇਨ ਕੀਤਾ ਸੀ, ਤਾਂ ਉਹਦੇ ਜ਼ਰੀਏ ਜਿਹੜਾ ਇਹਨਾਂ ਨੂੰ ਟਰਾਂਸਲੇਟ ਕਰਕੇ ਜਿਹੜਾ ਦੱਸਿਆ ਜਾਂਦਾ। ਤੇ ਇਹਦਾ ਵਰਣਨ ਕਿੱਥੇ ਹੈ ਭਾਸ਼ਾ ਦਾ ਰਾਜੇ? article 210 ਦੇ ਵਿੱਚ। ਇਹ ਵਿਧਾਨ ਸਭਾ ਦਾ ਵੀ ਇਹੀ ਹੈ ਰਾਜੇ, ਇਹ ਸੇਮ ਹੀ ਆ, ਇਹ ਦੋਨੋਂ ਸੇਮ ਆ। ਇਹ ਵੀ ਵਿਧਾਨ ਸਭਾ ਦਾ ਆਰਟੀਕਲ ਵੀ ਇਹੀ ਆ ਤੇ ਇਹਦੇ 'ਚ ਵੀ ਵਿਧਾਨ ਸਭਾ ਦਾ ਆਰਟੀਕਲ ਇਹੀ ਆ। ਫਿਰ ਇਹਦੇ ਕੰਮ ਰਾਜੇ, ਵਿਧਾਨ ਸਭਾ ਦੁਆਰਾ ਬਣਾਏ ਕਾਨੂੰਨਾਂ ਦੀ ਵਿਆਖਿਆ ਕਰਨੀ, ਜੋ ਕਾਨੂੰਨ ਵਿਧਾਨ ਸਭਾ ਨੇ ਬਣਾਤੇ ਉਹਨਾਂ ਕਾਨੂੰਨਾਂ ਨੂੰ ਉਹਨਾਂ ਦੀ ਵਿਆਖਿਆ ਕਰਨੀ ਕੰਮ ਹੈਗਾ vidhan parishad ਦਾ। ਜਾਂ ਕੋਈ ਬਿੱਲ ਆ ਜਿਹੜਾ ਵਿਧਾਨ ਸਭਾ ਦੁਆਰਾ ਪਾਸ ਕੀਤਾ ਜਾਂਦਾ, ਫਿਰ vidhan parishad ਕੋਲੇ ਜਾਂਦਾ, ਤਾਂ ਉਹ 3 ਸਟੈਪ ਲੈ ਸਕਦੀ ਹੈ ਰਾਜੇ। ਉਸ ਬਿੱਲ ਨੂੰ ਮੰਨ ਸਕਦੀ ਹੈ ਵੀ ਹਾਂ ਇਹਨੂੰ ਪਾਸ ਕਰ ਦਿਓ, ਉਹਦੇ ਵਿੱਚ ਸੋਧ ਕਰਨ ਵਾਸਤੇ ਕੁਛ ਵੀ ਦੇ ਕਹਿ ਸਕਦੀ ਆ, ਜਾਂ ਉਹਨੂੰ 3 ਮਹੀਨੇ ਤੱਕ ਜਿਹੜਾ ਉਹਨੂੰ ਰੋਕ ਕੇ ਰੱਖ ਸਕਦੀ ਆ। ਫਿਰ ਧਨ ਬਿੱਲ ਸੰਬੰਧੀ ਵੀ ਰਾਜੇ ਉਹੀ ਲੋਕ ਸਭਾ ਰਾਜ ਸਭਾ ਵਾਲਾ ਜਿਹੜਾ ਹੈਗਾ ਉਹੀ ਪ੍ਰੋਸੈਸ ਆ। ਜਿਵੇਂ ਧਨ ਬਿੱਲ ਆ ਜਿਹੜਾ ਉਹ ਸਾਰੇ ਪਾਵਰਸ ਹੈਗੇ ਉਹ ਵਿਧਾਨ ਸਭਾ ਦੇ ਕੋਲ ਆ ਰਾਜੇ, ਤੇ ਇਹ ਸਿਰਫ ਜਿਹੜਾ 14 ਦਿਨ ਤੱਕ ਉਹਨੂੰ ਰੋਕ ਕੇ ਰੱਖ ਸਕਦੀ ਹੈ। 14 ਦਿਨਾਂ ਬਾਅਦ ਜਿਹੜਾ ਉਹ ਬਿੱਲ ਨੂੰ ਪਾਸ ਸਮਝਿਆ ਜਾਂਦਾ। ਜਿਹੜਾ ਵਿੱਤੀ ਮਨੀ ਬਿੱਲ ਹੁੰਦਾ ਨਾ, ਉਹਦੇ ਨਾਲ ਸੰਬੰਧਿਤ ਜਿਵੇਂ ਲੋਕ ਸਭਾ ਰਾਜ ਸਭਾ ਵਾਲੇ ਆ, ਉਹੀ ਸੇਮ ਪ੍ਰਾਵਧਾਨ ਇਹਦੇ ਵਿੱਚ ਆ, ਤੱਕ ਰੋਕ ਸਕਦੀ ਆ। ਸਮਝ ਆ ਜਾਂਦਾ ਨਾ? ਫਿਰ vidhan parishad ਦੇ ਕੰਮਾਂ 'ਤੇ ਸਵਾਲ ਪੁੱਛ ਸਕਦੀ ਹੈ ਰਾਜੇ। ਜੋ vidhan parishad ਆ ਜਿਹੜੀ ਵੀ ਗੌਰਮੈਂਟ ਹੋਊਗੀ ਉਹਦੇ ਕੰਮਾਂ 'ਤੇ ਸਵਾਲ ਪੁੱਛ ਸਕਦੀ ਹੈ, ਵਿਚਾਰ ਚਰਚਾ ਕਰ ਸਕਦੀ ਹੈ, ਜਿਹਦੇ ਨਾਲ ਜਿਹੜਾ ਗੌਰਮੈਂਟ ਆ ਕੋਈ ਵੀ ਯਾਨੀ ਕਿ ਕੋਈ ਅਜਿਹੇ ਕਾਨੂੰਨ ਨਹੀਂ ਲਿਆ ਸਕਦੀ ਜੋ ਲੋਕਾਂ ਦੇ ਹਿੱਤ ਵਿੱਚ ਨਾ ਹੋਣ। ਤਾਂ ਇਹ ਸੀ ਰਾਜੇ vidhan parishad, ਜਿਹਨੂੰ ਆਪਾਂ ਅੱਜ ਕਵਰ ਕਰ ਲਿਆ। ਕੱਲ੍ਹ ਨੂੰ ਆਪਾਂ ਜਿਹੜਾ ਇਹਦਾ ਦੂਜਾ ਸਦਨ ਆ ਵਿਧਾਨ ਸਭਾ ਵਾਲਾ ਉਹ ਕਰਾਂਗੇ, ਠੀਕ ਆ। ਹੁਣ 3 ਆਰਗਨ ਹੁੰਦੇ ਆ ਰਾਜੇ, ਗਵਰਨਰ, vidhan parishad, ਵਿਧਾਨ ਸਭਾ। ਗਵਰਨਰ ਵਾਲਾ ਟੌਪਿਕ ਵੀ ਆਪਾਂ ਕਵਰ ਕਰ ਚੁੱਕੇ ਹਾਂ, vidhan parishad ਆਪਾਂ ਕਰ ਲਿਆ ਤੇ ਵਿਧਾਨ ਸਭਾ ਵਾਲਾ ਆਪਾਂ ਕੱਲ੍ਹ ਵਾਲੀ ਕਲਾਸ 'ਚ ਕਰਾਂਗੇ। ਤਾਂ ਰਾਜੇ ਜੇ ਕਲਾਸ ਵਧੀਆ ਲੱਗੀ, ਕਲਾਸ ਨੂੰ ਵਾਚ ਕਰਨ ਤੋਂ ਬਾਅਦ ਇੱਕ ਫੀਡਬੈਕ ਜ਼ਰੂਰ ਦਿਓ ਤੇ ਕਲਾਸ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਬਾਈ। ਤੇ ਜਿਹੜੇ ਨਵੇਂ ਸਟੂਡੈਂਟ ਹੁੰਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਰਾਜੇ ਕੱਲ੍ਹ ਨੂੰ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.